Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਪਿੰਡ ਬਾਂਡੀਵਾਲਾ ਜ਼ਿਲ੍ਹਾ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਹਨ, ਜਿੱਥੇ ਦੋ ਪਰਿਵਾਰਾਂ ਵਿੱਚ ਲੜਾਈ ਹੋਣ ਦਾ ਸਮਾਚਾਰ ਹੈ। ਇੱਕ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸਾਡਾ ਲੜਕਾ ਕਿਸੇ ਕੰਮ ਲਈ ਅੱਡੇ ਤੇ ਗਿਆ ਸੀ ਤਾਂ ਗੁਆਂਢੀ ਮੁੰਡੇ ਵੱਲੋਂ ਉਸ ਨੂੰ ਘੇਰ ਲਿਆ ਗਿਆ ਅਤੇ ਬਿਨਾਂ ਗੱਲੋਂ ਕੁੱਟਮਾਰ ਕਰਕੇ ਮੋਬਾਈਲ ਖੋਹ ਲਿਆ। ਉਸ ਤੋਂ ਬਾਅਦ ਰਾਤ ਵੇਲੇ ਫੇਰ ਉਹਨਾਂ ਇੱਟਾਂ ਪੱਥਰਾਂ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਪਰਿਵਾਰ ਵੱਲੋਂ ਬਹੁਤ ਮੁਸ਼ਕਲ ਨਾਲ ਜਾਨ ਬਚਾਈ ਗਈ। ਪਿੰਡ ਦੇ ਸਾਬਕਾ ਸਰਪੰਚ ਦੀ ਮਾਂ ਅਤੇ ਗੁਆਂਢ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਕਿ ਭਿਆਨਕ ਤਰੀਕੇ ਨਾਲ ਇੱਟਾਂ ਨਾਲ ਹਮਲਾ ਕੀਤਾ ਗਿਆ, ਜਿਸ ਨਾਲ ਕਿਸੇ ਨੂੰ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਹਾਲਾਂਕਿ ਪੁਲਿਸ ਇਸ ਮਸਲੇ ਦੀ ਜਾਂਚ ਕਰ ਰਹੀ ਹੈ ਤੇ ਭਰੋਸਾ ਜਤਾਇਆ ਜਾ ਰਿਹਾ ਹੈ ਕਿ ਜਲਦ ਹੀ ਇਸ ਮਸਲੇ ਤੇ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਜੀ ਵੀਰੇ, ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਆ।
ਮਨਜੀਤ ਜੀ, ਅ, ਜਿਹੜੀ ਰਾਤ ਲੜਾਈ ਹੋਈ ਹੈ, ਵਾਰਦਾਤ ਹੋਈ ਹੈ, ਕੀ ਕਾਰਨ ਹੈ ਜੀ?
ਹਾਂਜੀ, ਇਸ ਦਾ ਕਾਰਨ ਸਰ ਇਹ ਆ ਵੀ ਬ- ਬੇਟਾ ਮੇਰਾ ਜ਼ਮਾਨਤ ਤੇ ਲਿਆਂਦਾ ਸੀ ਘਰੇ ਅਸੀਂ, ਪੰਦਰਾਂ ਤਰੀਕ ਨੂੰ ਜ਼ਮਾਨਤ ਤੇ ਆਇਆ, ਸੋਲਾਂ ਤਰੀਕ ਨੂੰ ਅੱਡੇ ਤੇ ਗਿਆ ਇਹ ਪੈਸੇ ਲੈਣ ਵਾਸਤੇ।
ਜੀ। ਜੀ। ਜੀ।
ਗੁਰਜੀਤ ਜਮੇਰ ਸਿੰਘ ਦੇ ਲੜਕੇ ਨੇ ਇਹਦੇ ਥੱਪੜ ਮਾਰ ਕੇ ਮੋਬਾਈਲ ਖੋਹ ਲਿਆ। ਮੈਨੂੰ ਘਰ ਆ ਕੇ ਇਹਨੇ ਦੱਸਿਆ ਕਿ ਕਹਿੰਦਾ ਮੰਮੀ ਮੇਰੇ ਕੋਲ ਮੋਬਾਈਲ ਖੋਹ ਲਿਆ। ਮੈਂ ਕਿਹਾ ਨਹੀਂ, ਤੂੰ ਜ਼ਮਾਨਤ ਤੇ ਘਰੇ ਆਇਆ, ਆਪਾਂ ਕੁਛ ਨਹੀਂ ਕਹਿਣਾ। ਤੀਸਰੇ ਦਿਨ ਗਲੀ ਦੇ ਵਿੱਚ ਮੁੰਡਾ ਉਹੀ ਟੱਕਰਿਆ ਮੈਨੂੰ ਗੁਰਜੀਤ। ਮੈਂ ਉਹਨੂੰ ਕਿਹਾ ਵੀ ਬੇਟਾ ਤੂੰ ਥੱਪੜ ਕਿਉਂ ਮਾਰਿਆ? ਕਹਿੰਦਾ ਮੇਰਾ ਦਿਮਾਗ ਖਰਾਬ ਹੋ ਗਿਆ ਨਾ, ਤੂੰ ਹਿਸਾਬ ਲਾ ਲਈ ਤੇਰਾ ਕੀ ਬਣਦਾ, ਮੇਰੇ ਗਲ ਪੈ ਗਿਆ। ਫਿਰ ਵੀ ਮੈਂ ਚੁੱਪ ਰਹੀ। ਫਿਰ ਉਸੇ ਰਾਤ ਸਾਡੇ ਤੇ ਜਾਨਲੇਵਾ ਹਮਲਾ ਕੀਤਾ, ਸਾਡਾ ਕੁਛ ਚੀਜ਼ ਨਹੀਂ ਛੱਡੀ, ਸਾਨੂੰ ਕਿਸੇ ਤਰ੍ਹਾਂ ਜੋਗਾ ਨਹੀਂ ਛੱਡਿਆ। ਜਾਨ ਅਸੀਂ ਬਚਾਈ, ਕਿਸ ਲੋਕਾਂ ਦੇ ਘਰਾਂ 'ਚ ਭੱਜ ਗਏ।
ਇਹ ਰਾਤ ਦੀ ਗੱਲ ਹੈ ਜੀ?
ਹਾਂਜੀ, ਅੱਜ ਰਾਤ ਦੀ ਗੱਲ ਹੈ।
ਕਿੰਨੇ ਲੋਕ ਸੀ ਜਿਹੜੇ ਇਹ ਤੁਹਾਡੇ ਤੇ ਹਮਲਾ ਕੀਤਾ?
ਇੱਕ ਗੁਰਜੀਤ ਸਿੰਘ ਨਿਸ਼ਾਨ, ਇਹਨਾਂ ਦੇ ਪਾਪਾ ਦਾ ਨਾਮ ਜਮੇਰ ਸਿੰਘ ਆ, ਅੰਗਰੇਜ਼ ਆ, ਤੇ ਇੱਕ ਰਾਮਾ, ਔਰ ਉਸ ਦਾ ਜਿਹੜਾ ਇੱਕ ਉਹਨਾਂ ਦਾ ਪਾਪਾ ਏ ਮਹਿੰਗਾ ਸਿੰਘ।
ਜੀ।
ਠੀਕ ਆ। ਤੇ ਇਹਦਾ ਇਹ ਜਾਨਲੇਵਾ ਹਮਲਾ ਸੀ ਜੀ, ਪੂਰੀਆਂ ਇੱਟਾਂ ਰੋੜੇ ਚਲਾਏ ਆ ਸਾਡੇ ਘਰ ਦੀਆਂ ਛੱਤਾਂ ਤੇ, ਜੋ ਵੀ ਚੀਜ਼ ਆ, ਬਹੁਤ ਹਮਲਾ ਕੀਤਾ।
ਇਹ ਕਿਸ ਤਰ੍ਹਾਂ ਦਾ ਹਮਲਾ ਸੀਗਾ?
ਅਸੀਂ ਜਾਨ ਬਚਾ ਕੇ ਗਵਾਂਢੀਆਂ ਦੇ ਘਰੇ ਰਹੇ ਆ, ਜੋ ਕਿ ਗਵਾਂਢੀ ਸਾਡੇ ਉਹ ਆਹ ਕੰਮਾਂ ਆਇਓ ਵੀਰੇ ਗੱਲ ਕਰਿਓ।
ਜੀ ਨਹੀਂ, ਇਹ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ?
ਹਾਂਜੀ, ਅਸੀਂ ਐਪਲੀਕੇਸ਼ਨ ਲਿਖਵਾ ਕੇ ਇਹਨਾਂ ਦੀ ਦਰਖਾਸਤ ਦਿੱਤੀ ਗਈ ਹੈ।
ਜੀ, ਇਹ ਉਹਨਾਂ ਵੱਲੋਂ ਕੀ ਭਰੋਸਾ ਦਵਾਇਆ ਗਿਆ?
ਉਹਨਾਂ ਵੱਲੋਂ ਭਰੋਸਾ ਇਹ ਦਵਾਇਆ ਗਿਆ ਕਿ ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ ਅਸੀਂ।
ਜੀ, ਕੀ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਮੇਰੇ ਹਸਬੈਂਡ ਇੱਥੇ ਹੈ ਨਹੀਂਗੇ, ਕੰਪੈਨ ਤੇ ਗਏ ਹੋਏ ਅੱਜ ਬਾਹਰ, ਤੇ ਮੇਰਾ ਬੇਟਾ ਇਕੱਲਾ ਤੇ ਉਹਦੇ ਚਾਚਾ ਜੀ ਸੀ ਨਾਲ, ਦੋ ਹੀ ਜਣੇ ਘਰੇ ਸੀ, ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕੇ।
ਜੀ। ਜੀ।
ਠੀਕ ਆ, ਇਹਨਾਂ ਤੋਂ ਸਾਨੂੰ ਨੁਕਸਾਨ ਆ ਬਹੁਤ, ਸਾਨੂੰ ਖਤਰਾ। ਅਜੇ ਵੀ ਸਵੇਰ ਸੱਤ ਵਜੇ ਵੀ ਸਾਨੂੰ ਧਮਕੀਆਂ ਦੇ ਰਹੇ ਆ।
ਹੂੰ।
ਸਵੇਰ ਸੱਤ ਵਜੇ ਵੀ ਛੱਤ ਤੇ ਚੜ੍ਹ ਕੇ ਕਹਿੰਦੇ ਆ ਸਾਨੂੰ ਆਓ ਸਾਡੇ ਨਾਲ ਮਿਲੋ, ਅਸੀਂ ਮੁਕਾਬਲਾ ਕਰਦੇ ਆ। ਦੇਖੋ, ਮੈਂ ਰਿਕੁਐਸਟ ਕਰਨਾ ਚਾਹੁੰਦੀ ਆ ਵੀ ਮੇਰੇ ਬੇਟੇ ਦੇ ਕੋਲੇ ਅੱਡੇ ਤੇ ਜਾਂਦਾ ਕੋਈ ਉਹਦੇ ਕੋਲ ਕੁਹਾੜੀ ਹੋਵੇ, ਕੋਈ ਉਹਦੇ ਕੋਲ ਦਸਤਾ ਹੋਵੇ, ਕੋਈ ਉਹਦੇ ਕੋਲ ਹਾਕੀ ਹੋਵੇ, ਕੁਛ ਨਹੀਂ ਸੀ, ਬਿਨਾਂ ਵਜ੍ਹਾ ਤੋਂ ਉਹਨੂੰ ਮਾਰਿਆ ਗਿਆ।
ਇਹ ਕੋਈ ਰੰਜਿਸ਼ ਹੈ ਜੀ?
ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਤਰ੍ਹਾਂ ਦੀ ਵੀ ਰੰਜਿਸ਼ ਨਹੀਂ।
ਬਿਨਾਂ ਗੱਲ ਦੀ ਲੜਾਈ ਹੈ?
ਹਾਂਜੀ, ਬਿਨਾਂ ਗੱਲ ਤੋਂ ਹੀ ਲੜਾਈ ਆ।
ਠੀਕ ਠੀਕ ਠੀਕ।
ਇਹ ਬਦਮਾਸ਼ੀ ਕਰਦੇ ਨੇ। ਹਾਂਜੀ, ਤੇ ਬਾਕੀ ਜੋ ਵੀ ਚੀਜ਼ ਤੋੜੀ ਆ, ਸਾਡਾ ਕੁਝ ਵੀ ਨੁਕਸਾਨ ਆ, ਉਹ ਤੁਸੀਂ ਵੀ ਦੇਖ ਸਕਦੇ ਆ, ਜੋ ਵੀ ਹੋਇਆ ਚਾਰੇ ਪਾਸੇ ਤੁਹਾਨੂੰ ਪਤਾ ਹੀ ਆ, ਖਿਲਰਿਆ ਪਿਆ।
ਜੀ।
ਹਾਂਜੀ।
ਨਾਮ ਤੁਹਾਡਾ?
ਅਮੀਤ ਸਿੰਘ।
ਅਮਨ ਜੀ, ਕੀ ਅ, ਲੜਾਈ ਦਾ ਕਾਰਨ ਬਣਿਆ, ਕੀ ਕਾਰਨ ਬਣਿਆ ਜਿਹੜਾ ਰਾਤ ਤੁਹਾਡੇ ਤੇ ਹਮਲਾ ਹੋਇਆ?
ਰਾਤ ਜੀ ਅਸੀਂ ਕੰਮ ਤੋਂ ਮੱਲਾ ਆਏ ਸੀਗੇ, ਪੱਟੇ ਕੰਮ ਤੋਂ ਪੁੱਛਣ ਗਏ ਸੀ।
ਜੀ ਜੀ।
ਰਾਹ ਦੇ ਵਿੱਚ ਹੋਈ।
ਜੀ, ਕੀ ਕਾਰਨ ਕੀ ਬਣਿਆ ਲੜਾਈ ਦਾ?
ਕਾਰਨ ਜੀ ਇਹ ਖਾਮ ਖਾਮ ਗੱਲ ਪੈ ਗਏ।
ਕੌਣ ਕੌਣ ਗੱਲ ਪਿਆ ਹੈ?
ਵਾਹਵਾ ਜਣੇ ਸੀਗੇ।
ਜੀ, ਇਹ ਇਹ ਕਿਸ ਦਿਨ ਦੀ ਗੱਲ ਹੈ ਜਦੋਂ ਗੱਲ ਪਈ ਹੈ?
ਕੱਲ੍ਹ ਦੀ।
ਕੱਲ੍ਹ ਦੀ। ਔਰ ਉਸ ਤੋਂ ਬਾਅਦ ਰਾਤ ਨੂੰ ਕੀ ਹੋਇਆ?
ਉਹ ਤੋਂ ਬਾਅਦ ਹੀ ਘਰੇ ਆ ਗਏ।
ਅੱਛਾ ਜੀ।
ਉਹ ਤੋਂ ਬਾਅਦ ਛੱਤ ਚੜ੍ਹ ਗਏ, ਇੱਟਾਂ ਚਲਾਉਣ ਲੱਗ ਗਏ, ਅਸੀਂ ਸਾਈਡ 'ਤੇ ਹੋ ਗਏ।
ਅੱਛਾ। ਨਹੀਂ, ਕੀ ਇਹਨਾਂ ਵੱਲੋਂ ਅ, ਤੁਹਾਡੇ ਵੱਲੋਂ ਵੀ ਕੋਈ ਜਵਾਬੀ ਕਾਰਵਾਈ ਕੀਤੀ ਗਈ ਜਾਂ ਉਹਨਾਂ ਵੱਲੋਂ ਇੱਟਾਂ ਰੋੜੇ 'ਚ?
ਨਾ ਜੀ ਨਾ ਜੀ, ਅਸੀਂ ਤਾਂ ਮੁਲਾਜ਼ਮ ਫੋਨ ਕੀਤਾ ਸੀਗਾ, ਉਹ ਵੀ ਨਹੀਂ ਆਏ।
ਠੀਕ ਹੈ ਜੀ। ਹੁਣ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਰਹੇ ਜਿਹੜਾ ਨੁਕਸਾਨ ਹੋਇਆ ਬਸ ਪੂਰਾ ਹੋਏ।
ਠੀਕ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਜੀ, ਨਾਮ ਤੁਹਾਡਾ?
ਕੁਲਵੰਤ ਬਲਵੰਤ ਕੌਰ।
ਅ, ਕੀ ਰਾਤ ਜਿਹੜੀ ਅ, ਲੜਾਈ ਦਾ ਕਾਰਨ ਤੁਸੀਂ ਮੰਨਦੇ ਹੋ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਦਾ ਜੀ ਸਾਨੂੰ ਇੰਨਾ ਕੋਈ ਪਤਾ ਨਹੀਂ ਵੀ ਅੱਡੇ ਤੇ ਦੀ ਕੋਈ ਗੱਲਬਾਤ ਹੋਈ ਆ।
ਜੀ।
ਇੱਥੇ ਮੈਂ ਘਰੇ ਆਈ ਆ, ਮੇਰਾ ਮੁੰਡਾ ਸੀ ਇੱਥੇ, ਤੇ ਇੱਟਾਂ ਵੱਟੇ ਚੱਲਣ ਲੱਗ ਗਏ।
ਜੀ। ਜੀ।
ਮੈਂ ਤਾਂ ਆਪਣੇ ਮੁੰਡੇ ਮਾਰੇ ਆਈ ਸੀ ਵੀ ਕੀ ਪਤਾ ਉਹਦੇ ਨਾ ਵੱਜ ਜਾਵੇ, ਤੇ ਵੀ ਇੱਟਾਂ ਵੱਟੇ ਜਾਰੀ ਸੀ।
ਠੀਕ ਹੈ ਜੀ। ਜੀ। ਇਹ ਕਿਹਨਾਂ ਵੱਲੋਂ ਚਲਾਏ ਆ ਜੀ?
ਹੂੰ।
ਕਿਹਨਾਂ ਵੱਲੋਂ ਜਿਹੜੇ ਇਹ?
ਹੁਣ ਇੰਨਾ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਉਧਰੋਂ ਮੇਰੇ ਆਈ ਤੋਂ ਇੱਧਰੋਂ ਆਈ ਜਾਂਦੇ।
ਦੂਜੇ ਵੱਲੋਂ।
ਹਾਂ, ਆ ਵੀ ਇੱਥੇ ਤੁਹਾਡੇ ਦਿਸੀ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਅ, ਸਾਬਕਾ ਅ, ਠੀਕ ਹੈ ਜੀ।
ਹਾਂ, ਸਾਬਕਾ ਸਰਪੰਚ ਦੀ ਮਾਂ ਮੈਂ।
ਤੁਹਾਡਾ ਨਾਮ ਸਰ?
ਹਾਕਮ ਸਿੰਘ।
ਹਾਕਮ ਜੀ, ਕੀ ਅ, ਕਾਰਨ ਮੰਨਦੇ ਹੋ ਇਹ ਲੜਾਈ ਦਾ?
ਇਹ ਕਾਰਨ ਐਵੇਂ ਹੈ ਜੀ, ਅਸੀਂ ਤਾਂ ਜਦੋਂ ਉੱਠ ਕੇ ਆਏ ਤੇ ਰੌਲਾ ਪਿਆ ਤੇ ਅਸੀਂ ਜਦੋਂ ਆਏ ਤੇ ਉਦੋਂ ਇੱਟਾਂ ਚੱਲੀ ਜਾਂਦੀਆਂ ਸੀ।
ਜੀ। ਠੀਕ ਹੈ ਜੀ।
ਚੱਲੀ ਜਾਂਦੀਆਂ।
ਹਾਂ, ਤੇ ਸਾਡੇ ਤਾਂ ਆਪਦੇ ਵੱਜਣ ਲੱਗੇ ਸੀ, ਅਸੀਂ ਫਿਰ ਪਿੱਛੇ ਹੋ ਗਏ।
ਇਹਨਾਂ ਵੱਲੋਂ ਜਿਹੜੀਆਂ ਚਲਾਈਆਂ ਜਾ
ਉਹਨਾਂ ਉਹ ਉਹ
ਹਾਂਜੀ ਹਾਂ, ਇੱਧਰੋਂ ਆਈ ਜਾਂਦੀਆਂ ਸੀ ਇੱਟਾਂ ਤੇ ਲੜਾਈ ਦੇ ਕਾਰਨ ਦਾ ਸਾਨੂੰ ਪਹਿਲਾਂ ਨਹੀਂ ਪਤਾ, ਅਸੀਂ ਤਾਂ ਇੱਟਾਂ ਹੀ
ਜੀ।
ਪਹਿਲਾਂ ਕੀ ਪਤਾ ਇਹਨਾਂ ਦਾ ਕੀ ਹੋਇਆ।
ਚੱਲਦੀਆਂ ਵੇਖੀਆਂ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਜ਼ਖਮੀ ਵੀ ਹੋਇਆ ਇਹਨਾਂ- ਇਹਦੇ ਇਹਨਾਂ ਵਿਚਕਾਰ?
ਨਹੀਂ, ਮੁੰਡੇ ਜਵਾਕਾਂ ਜੁਕਾਂ ਨੂੰ ਕੱਢ ਲਿਆ ਸੀ ਇਹਨਾਂ ਨੇ ਪਹਿਲਾਂ, ਦਵਾ ਦਵ ਭਜਾ ਕੇ ਪਾਸੇ ਕਰ ਲਿਆ, ਛੋਟੇ ਜਵਾਕ ਸੀਗੇ ਇਹਨਾਂ ਦੇ।
ਠੀਕ ਹੈ ਜੀ। ਇਹ ਜਿਹੜੇ ਇੱਟਾਂ ਰੋੜੇ ਦਾ ਪਥਰਾਅ ਚੱਲ ਰਿਹਾ ਸੀ, ਕਿੰਨਾ ਕੁ ਟਾਈਮ ਚੱਲਿਆ ਜੀ?
ਇਹ ਚੱਲਿਆ ਹੋਊਗਾ ਜੀ ਪੰਦਰਾਂ ਵੀਹ ਮਿੰਟ ਤਾਂ ਹੋਊਗਾ ਹੀ ਇਹਨਾਂ ਦਾ।
ਉਸ ਦੌਰਾਨ ਇਹ ਅੰਦਰ ਵੜ ਗਏ ਸੀ ਫਿਰ?
ਹਾਂਜੀ, ਉਸ ਤਰ੍ਹਾਂ ਬਾਹਰ ਭੱਜ ਗਏ ਸੀ।
ਬਾਹਰ ਭੱਜ ਗਏ, ਘਰੋਂ ਬਾਹਰ ਭੱਜ ਗਏ।
ਹਾਂ, ਸਾਡੇ ਘਰਾਂ ਘਰਾਂ ਵੱਲ ਜਾਂਦੇ ਰਹੇ ਸੀਗੇ ਤੇ ਉਦੋਂ ਹੀ ਸਾਨੂੰ ਰੌਲਾ ਸੁਣਿਆ ਤੇ ਅਸੀਂ ਭੱਜ ਕੇ ਆਏ ਜਦੋਂ, ਤੇ ਉਦੋਂ ਇੱਟਾਂ ਉੱਟਾਂ ਚੱਲੀ ਜਾਂਦੀਆਂ ਸੀ।
ਠੀਕ ਹੈ। ਠੀਕ। ਨਾਮ ਤੁਹਾਡਾ?
ਕੁਲਵੰਤ ਕੌਰ ਜੀ।
ਕੁਲਵੰਤ ਕੌਰ ਜੀ, ਕੀ ਵਾਰਦਾਤ ਹੋਈ ਹੈ ਤੇ ਕੀ ਸੰਬੰਧ ਹੈ ਇਸ ਪਰਿਵਾਰ ਨਾਲ ਤੁਹਾਡਾ?
ਸਾਡਾ ਉਹਨਾਂ ਨਾਲ ਵੀਰ ਜੀ ਕੋਈ ਸੰਬੰਧ ਨਹੀਂ।
ਨਹੀਂ ਨਹੀਂ, ਇਹ ਜਿਹੜਾ ਪਰਿਵਾਰ ਹੈ ਜਿਨ੍ਹਾਂ ਤੇ ਹਮਲਾ ਹੋਇਆ, ਇਹਨਾਂ ਨਾਲ ਕੀ ਸੰਬੰਧ?
ਇਹ ਜੀ ਮੇਰੇ ਨੌਵਾਂ ਪੁੱਤ ਹੈ ਜੀ।
ਜੀ।
ਹਾਂਜੀ, ਅਸੀਂ ਸਾਡਾ ਉਹਨਾਂ ਨਾਲ ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਾਨੂੰ ਮੇਰਾ ਬੇਟਾ ਗਿਆ ਐਮਪੀ 'ਚ।
ਜੀ।
ਪਹਿਲਾਂ ਇਹਨਾਂ ਮੁੰਡਿਆਂ ਨੇ ਧਮਕੀ ਦਿੱਤੀ ਮੇਰੇ ਬੇਟੇ ਨੂੰ ਐਮਪੀ 'ਚ ਵੀ ਤੂੰ ਐਮਪੀ ਆ ਗਿਆ ਨਾ ਤੇ ਵੀ ਤੂੰ ਅੱਡੇ ਤੇ ਆ ਜੀ। ਮੈਂ ਆਪਦੇ ਪੁੱਤਰ ਨੂੰ ਕਿਹਾ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ ਵੀ, ਠੀਕ ਆ।
ਜੀ।
ਮੇਰਾ ਪੁੱਤਰ ਕਹਿੰਦਾ ਮੰਮੀ ਅਸੀਂ ਨਹੀਂ ਲੜਦੇਗੇ। ਇਹਨਾਂ ਨੂੰ ਮੈਂ ਇਹੀ ਸਮਝਾਉਂਦੇ ਨੇ ਵੀ ਸਾਨੂੰ ਕੋਈ ਦੋ ਕਹਿ ਲੈਣਾ, ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ ਜੀ, ਠੀਕ ਹੈ। ਇਹ ਹੁਣ ਸਾਡੇ ਤੇ ਵਾਰਦਾਤ ਕਰਦੇ ਆ, ਕਹਿੰਦੇ ਅੰਮ੍ਰਿਤਪਾਲ ਨੂੰ ਮਾਰ ਕੇ ਤੇ ਅਸੀਂ ਪੇਸ਼ ਹੋਵਾਂਗੇ। ਸਾਨੂੰ ਇਹਨਾਂ ਦਾ ਕੋਈ ਭਰੋਸਾ ਨਹੀਂ ਜੀ। ਸਾਡੀ ਇਹ ਹੱਥ ਜੋੜ ਕੇ ਮਿੰਨਤ ਹੈ ਵੀ ਸਾਡੀ ਸੁਣਾਈ ਕਰੇ।
ਜੀ।
ਸੁਣਾਈ ਕੀਤੀ ਜਾਵੇ ਸਾਡੀ।
ਠੀਕ ਹੈ।
ਬਿਨਾਂ ਕੰਮ ਤੋਂ ਗੱਲ ਪਏ ਹੈ, ਬਿਨਾਂ ਕੰਮ ਤੋਂ। ਸਾਡੀ ਸਰਕਾਰ ਸਾਡੀ ਕੋਈ ਸੁਣਾਈ ਨਹੀਂ ਕਰਦੀ, ਨਾ ਸਾਡਾ ਕੋਈ ਸਰਪੰਚ ਸੁਣਾਈ ਕਰਦਾ। ਠੀਕ ਆ, ਅਸੀਂ ਇਕੱਲਾ ਘਰ ਹੈਗੇ ਆ। ਠੀਕ ਆ, ਸਾਡੇ ਰਾਤ ਆ ਗਲੀ ਗਵਾਂਢ ਆਏ ਹੈਗੇ, ਸਾਡਾ ਜਿੰਨਾ ਗਾਂਢ ਗਵਾਂਢ ਸਾਡਾ ਇਕੱਠਾ ਹੋਇਆ, ਸਾਨੂੰ ਰਾਤ ਨੂੰ ਮੰਜੇ ਲਿਆ ਕੇ ਦਿੱਤੇ ਪੈਣ ਨੂੰ। ਕਹਿੰਦੇ ਤੁਸੀਂ ਥੱਲੇ ਨਾ ਸੌਂ ਜਾਓ, ਤੁਸੀਂ ਸਾਰਾ ਕੁਛ ਐਵੇਂ ਸਬੂਤ ਪਿਆ ਰਹਿੰਦੇ ਜੇ, ਪੁਲਿਸ ਵਾਲਿਆਂ ਨੂੰ ਐਵੇਂ ਤੁਸੀਂ ਵਿਖਾਇਓ ਜੀ।
ਜੀ।
ਹੁਣ ਸਵੇਰ ਦੀ ਅਸੀਂ ਦਰਖਾਸਤ ਦਿੱਤੀ, ਮੈਂ ਦੋ ਵਾਰੀ ਦਵਾਈ ਲੈਣ ਲੰਘੀ ਆ ਕੋਲ ਦੀ। ਇਹਨਾਂ ਨੇ ਸਾਨੂੰ ਮੈਨੂੰ ਕਹਿੰਦੇ ਕਹਿੰਦੇ ਅਜੇ ਤਾਈਂ ਤਾਂ ਪੁਲਿਸ ਨਹੀਂ ਆਈ, ਅਸੀਂ ਤਾਂ ਪੁਲਿਸ ਨੂੰ ਉਡੀਕਦੇ ਆ। ਮੈਂ ਸਿਆਣੀ ਸੋਤੀ ਬੁੜੀ ਹੈਗੀ ਆ।
ਕੌਣ ਕਹਿੰਦਾ ਜੀ? ਕੌਣ ਕਹਿੰਦਾ ਜੀ?
ਇਹ ਮਹਿੰਗੇ ਦਾ ਸਾਲਾ ਤੇ ਮਹਿੰਗੇ ਦੇ ਵੇਖੇ ਦੇ- ਮਹਿੰਗੇ ਦੇ ਮੁੰਡੇ ਤੇ ਉਹ ਜਮੇਰ ਦੇ ਮੁੰਡੇ।
ਠੀਕ ਹੈ।
ਹਾਂਜੀ, ਸਾਡੀ ਇਹ ਇੱਕ ਹੈਗੀ ਆ ਸਾਡੀ ਮਿਹਨਤ ਵੀ ਮੇਰੇ ਪੋਤਰੇ ਨੂੰ ਖਤਰਾ ਖਤਰਾ ਹੀ ਖਤਰਾ, ਸਾਨੂੰ ਸਾਰੇ ਪਰਿਵਾਰ ਨੂੰ ਖਤਰਾ ਹੈ। ਉਹ ਆਂਦੇ ਵੀ ਅਸੀਂ ਮਾਰ ਕੇ ਨਾ ਫਿਰ ਅਸੀਂ ਜੇਲ੍ਹ 'ਚ ਹੋਣਾ ਹੈਗਾ, ਉਵੇਂ ਅਸੀਂ ਜੇਲ੍ਹ 'ਚ ਨਹੀਂ ਜਾਣਾ।
ਠੀਕ, ਜਾਨ ਦਾ ਖਤਰਾ ਜੀ।
ਹਾਂਜੀ ਹਾਂਜੀ, ਸਾਨੂੰ ਜਾਨ ਦਾ ਖਤਰਾ ਹੈ ਵੀਰ ਜੀ ਇਹਨਾਂ ਦਾ।
ਠੀਕ।
ਹਾਂਜੀ।